फिर भी शहर के ऐसा काम हूं बहुत ही निंदा योग है इस करके मुख्यमंत्री जा <laughs> हो फिर उसकी काली माता मेरे तो लगता है कि ये पिछले कोई ना कोई वाकत लगे सा बड़ी मुश्किल नाब का जरा भाईचारा है वो आपसी एक बहुत है ਇਹਨੂੰ ਤੋੜ ਦਿੱਤੀ ਕੋਸ਼ਿਸ਼ ਕੀਤੀ ਗਈ ਜਦੋਂ ਪੰਜਾਬ ਤੋਂ ਗਾਲੇ ਦੇ ਇਨਸਾਨ ਉਦੋਂ ਵੀ ਕਦੇ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ ਪਤਾ ਨਹੀਂ ਕੀ ਸਾਜ਼ਿਸ਼ਲ ور ਕੇਂਦਰ ਨੂੰ ਵੀ ਇਸ ਬਾਰੇ ਕਈ ਵਾਰੀ ਜਾਣੂ ਕਰਾਇਆ ਹੈ ਔਰ ਪੰਜਾਬ ਨੂੰ ਵੀ ਇਸ ਬਾਰੇ ਪਤਾ ਹੈ ਕਿਉਂ ਨਹੀਂ ਇਹਨੂੰ ਸਜੀਦਗੀ ਦਾ ਲਿਆ ਜਾ ਰਿਹਾ ਇਹ ਰੱਬ ਜਾਣਦਾ ਹੈ ਔਰ जिस प्रकार एसएचओ साहब ਦਾ ਇੱਥੇ ਰਵਈਆ ਰਿਹਾ ਕਿ ਉਹਨਾਂ ਨੇ ਬੜੀ ਬਦਤਮੀਜ਼ੀ ਕੀਤੀ ਆ ਕੇ ਲੋਕਾਂ ਦੇ ਨਾਲ ਇਹੋ ਜਿਹੇ ਲੋਕਾਂ ਨੂੰ ਅਫਸਰ ਦੀ ਵਰਦੀ ਪਾਉਂਦਾ ਕੋਈ ਹੱਕ ਨਹੀਂ ਜਿਹੜੇ ਸਾਡੀ ਬੇਅਤਬੀ ਨਹੀਂ ਰੋਕ ਸਕਦੇ ਇਹ ਲੋਨ ਆਰਡਰ ਦੀ ਸਿੱਧੀ ਮੁਕਾਬ ਕਾ ਕੋਈ ਮੁਕੰਮਲ ਕਾਬੂ ਨਹੀਂ ਪਾ ਸਕਦਾ ਉਹ ਆ ਕੇ ਬਤਰੀ ਦੀ ਨਾਲ ਉਹਨਾਂ ਗਾਲਾ ਗੱਡੇ ਲੋਕਾਂ ਇਹ ਤਾਂ ਠੀਕ ਨਾਲ ਹੀ ਨਾਲ ਮੈਂ ਪੰਜਾਬ ਦੇ ਲੋਕਾਂ ਤੇ ਦੇ ਲੋਕਾਂ ਨੂੰ ਬੇਨਤੀ ਕਰਦਾ ਹੈ ਕਿ ਆਪਸੀ ਭਾਈਚਾਰਾ ਬਣਾਈ ਰੱਖੋ ਕਿਸੇ ਪ੍ਰਕਾਰ ਦੀ ਕੋਈ ਲੋਨ ਆਰਡਰ ਦੀ ਸਿੱਧੀ ਨਹੀਂ ਪੈਦਾ ਹੋਣ ਦੇ ਜਿਹੜੇ ਨਾਲ ਆਪਣੇ ਪੰਜਾਬ ਦੇ ਲੋਕਾਂ ਨੂੰ ਆਪਣਾ ਖੰਡਾ ਬਹੁਤ ਮਾੜੀ ਗੱਲ ਹੈ ਲੇਕਿਨ ਆਪਾਂ ਨੂੰ ਸ਼ਾਂਤੀ ਦੇ ਨਾਲ ਕੰਮ ਲੈਣਾ ਚਾਹੀਦਾ ਔਰ ਪੁਲਿਸ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨੂੰ ਫੜ ਦੇ ਜੇ 15 ਅਗਸਤ ਜਦੋਂ ਕਹਿੰਦੇ ਕਿ ਚੱਪੇ ਚੱਪੇ ਦੇ ਪੁਲਿਸ ਤਨਾਤ ਤੇ ਗੁਰਪਤਮਾਨ ਨੂੰ ਧਮਕੀਆਂ ਦੇ ਰਿਹਾ ਸੀ ਉਸ ਦਿਨ ਦੇ ਜਿਹੜੇ ਇਕੱਠਾ ਹੁੰਦੀ ਹੈ ਲਾਅਨ ਆਰਡਰ ਨੂੰ ਲੈ ਕੇ ਕੀ ਕਹਿੰਦੇ ਹਾਂਜੀ ਇਹ ਵੱਡੇ ਵੱਡੇ ਸਵਾਲ ਇਹ ਛਿੰ ਲੱਗ ਰਹੇ ਨੇ ਪੰਜਾਬ ਗਵਰਨਮੈਂਟ ਤੇ ਮੁੱਖ ਮੰਤਰੀ ਤੇ ਪੰਜਾਬ ਦੀ ਪੁਲਿਸ ਤੇ ਮੈਂ ਤਾਂ ਕੀ ਲੋਕ ਸਭਾ 'ਚ ਇਹ ਗੱਲ ਕਹਿ ਚੁੱਕੇ ਹਾਂ ਕਿ ਯਾਰ ਰਾਤ ਨੂੰ پیسے ਮੰਗਦੇ ਆ ਸਵੇਰ ਫਰੋਟੀ ਨਹੀਂ ਦਿੰਦਾ ਬੰਦਾ ਮਾਰ ਦਿੰਦੇ ਆ ਲੋ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਜਿਦੋਂ ਦੀ ਇਹ ਸਰਕਾਰ ਹੈ ਇਹ ਲੋ ਐਂਡ ਆਰਡਰ ਦੀ ਸਥਿਤੀ ਦਾ ਇਹ ਨਾ ਤੋਂ ਸੁਭੀ ਨਹੀਂ ਹੈ ਪਰ ਇਸ ਪ੍ਰਕਾਰ ਦੇ ਹਾਲਾਤ ਬਿਲਕੁਲ ਆਜ਼ਾਦੀ ਵਾਲੇ ਦਿਨ ਚੱਫੇ-ਚੱਫੇ ਦੇ ਪੁਲਿਸ ਲੱਗੇ ਜੇ ਫੇਰ ਮੰਦਰ ਦੇ ਵਿੱਚ ਇਹ ਘਟਨਾ ਕਰ ਮੁਹੁੰਜਦਾ ਹੈ ਤਾਂ ਫਿਰ ਸਮਝ ਲਓ ਸਾਰਾ ਕੁਝ ਕੰਮ ਖਰਾਬ ਤੁਹਾਡੀ